ਇਹੋ ਜੀ ਅੱਜ ਦੇਸ਼ ਵਾਸਤੇ ਬਹੁਤ ਹੀ ਇਤਿਹਾਸਿਕ ਦਿਨ ਹੈ ਕਿ ਸਾਡੇ ਵਿਕਾਸਪੁਰ ਯੁੱਗਪੁਰਸ਼ ਮਾਪਾਰਤੀਏ ਸੱਚੇ ਸਕੂਤ ਔਰ ਦੇਸ਼ ਔਰ ਦੁਨੀਆ ਦੇ ਸਭ ਤੋਂ ਲੋਕਪ੍ਰੀਆ ਨੇਤਾ ਜੀ ਨਰਿੰਦਰ ਮੋਦੀ ਜੀ ਅੱਜ ਤੀਜੀ ਵਾਰੀ ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ ਔਰ ਉਹਦੀ ਖੁਸ਼ੀ ਅੱਜ ਭਾਰਤੀ ਜੰਦਾ ਪਾਰਟੀ ਗੁਰਦਾਸਪੁਰ ਵੱਲੋਂ ਇੱਥੇ ਮਨਾਇ ਗਈ ਹੈ ਇਹਦੀ ਮੈਂ ਅੱਜ ਇਸ ਸ਼ੁਭ ਮੌਕੇ ਦੇ ਸਾਰੇ ਹੀ ਗੁਰਦਾਸਪੁਰ ਨਿਵਾਸੀਆਂ ਨੂੰ ਇਹ ਸੋਖ ਦੇ ਦੀ ਇਹ ਸੋਖ ਮੌਕੇ ਦੀ ਇਹ ਇਤਿਹਾਸਿਕ ਪਲ ਦੀ ਬਹੁਤ ਬਹੁਤ ਵਧਾਈ ਦਿਨਾ ਇਸ ਦੇ ਨਾਲ ਹੀ ਮੈਂ ਕਹਿਣਾ ਚਾਹਾਂਗਾ ਕਿ ਅੱਜ ਦੇਸ਼ ਪਿਛਲੇ 10 ਸਾਲਾਂ ਚ ਜਿਹੜੀਆਂ ਵਿਕਾਸ ਦੀਆਂ ਨਵੀਆਂ ਬੁਲੰਦੀਆਂ ਨੂੰ ਛੂਇਆ ਔਰ ਇਹ ਜਿਹੜੇ ਅਗਲੇ ਪਿਛਲੇ ਇਲੈਕਸ਼ਨਾਂ ਦਾ ਜਿਹੜੇ ਮਾਨਯ ਪ੍ਰਧਾਨ ਮੰਤਰੀ ਜਿਹਨੇ ਕਿਹਾ ਸੀ ਪਿਛਲੇ 10 ਸਾਲ ਜਿਹੜੇ ਤੁਸੀਂ ਦੇਖਿਆ ਵਿਕਾਸ ਨੇ ਉਹ ਟ੍ਰੇਲਰ ਹੈ ਔਰ ਪੂਰੀ ਪਿੱਕਚਰ ਜਿਹੜੀ ਅਗਲੇ 5 ਸਾਲਾਂ ਦੇ ਵਿੱਚ ਦਿਖਾਈ ਜਾਏਗੀ ਮੈਨੂੰ ਲੱਗਦਾ ਦੇਸ਼ ਜਿਹੜਾ ਵਾ ਇਤਿਹਾਸ ਰਚਣ ਜਾ ਰਿਹਾ ਹੈ ਮੋਦੀ ਜੀ ਦੇ ਨੈਤਿਕ ਦਲ ਦੇ ਵਿੱਚ ਦੇਸ਼ 2047 ਦੇ ਵਿਕਸਿਤ ਭਾਰਤ ਦਾ ਜਿਹੜਾ ਉਹਨਾਂ ਨੇ ਲੱਖ ਲਿਆ ਉਹਨੂੰ ਅੱਗੇ ਰੱਖ ਕੇ ਮੁਕਰਾ ਕੇ ਅੱਜ ਮੋਦੀ ਸਰਕਾਰ ਅੱਗੇ ਵਧੇਗੀ ਔਰ ਮੈਨੂੰ ਲੱਗਦਾ ਜਿਹੜੀ ਪਹੁੰਚੀ ਆ ਮੋਦੀ ਜੀ ਨੇ ਦਿੱਲੀ ਦੇ ਵਿੱਚ ਔਰ ਇਹ ਸਾਰੇ ਦੇਸ਼ ਵਸਤੀਆਂ ਦੇ ਉਜਵਲ ਭੇਖ ਵਾਸਤੇ ਇੱਕ ਰਾਮਬਾਨ ਦਾ ਕੰਮ ਕਰੇਗੀ ਬਹੁਤ ਅਗਲੇ 5 ਸਾਲ ਤੋਂ ਜਿਹੜੀ ਵਿਕਾਸ ਦੀ ਜਿਹੜੀ ਗਤੀ ਪਿਛਲੇ 10 ਸਾਲਾਂ ਲੋਕਾਂ ਨੇ ਵੇਖੀ ਆ ਇਹ ਹੋ ਜਾਂ ਵਿਕਾਸ ਨਹੀਂ ਦੋਤਾਂ ਦੇ ਇਤਿਹਾਸ ਤੱਕ ਨਹੀਂ ਹੋਇਆ ਪ੍ਰਧਾਨ ਮੰਤਰੀ ਪੜੇ ਆਏ ਬੜੇ ਤਿੰਨ ਵਾਰ ਵੀ ਬੜੇ ਚਾਰ ਵਾਰੀ ਬੜੇ ਪਰ ਉਹਨੇ ਆਪਣੀਆਂ ਧਿਰਵਾਂ ਕਰਮ ਪੂਰੀ ਕੀਤੀ ਪਰ ਇਹ ਪਹਿਲੇ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੇ ਹਰ ਧਰਮ ਦੇ ਵਿੱਚ ਆਪਣਾ ਦੇਸ਼ ਦਾ ਵਿਕਾਸ ਨੂੰ ਨਵੇਂ ਹੁਨਜਾ ਤੇ ਲੈ ਗਏ ਇਸ ਦੇ ਨਾਲ ਹੀ ਜਿਹੜੇ ਇਤਿਹਾਸਿਕ ਕੰਮ ਇਸ ਸਰਕਾਰ ਦੇ ਰਹੰਧਿਆ ਹੋਏ ਔਰ ਉਸ ਵਾਸਤੇ ਸਾਰੀ ਨਗਰਲਾ ਪੂਰਾ ਦੇਸ਼ ਜਿਹੜਾ ਵਾ ਉਹ ਰਿਣੀ ਆ ਪਰ ਪਰ ਜੇ ਤਾਂ ਪਾਰਟੀ ਦਾ ਔਰ ਮੋਦੀ ਦਾ ਦੇਖੋ ਜੀ ਮੈਂ ਆਪਣਾ ਸਾਡੇ ਦੇ ਪ੍ਰਧਾਨ ਮੰਤਰੀ ਜੀ ਨੂੰ ਉਹਨਾਂ ਤੋਂ ਨਜ਼ਾਰੀ ਕਿਰਪਾ ਜੀ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਬਰਦਾਸਪੁਰ ਲੋਕ ਸਭਾ ਹਲਕੇ ਵੱਲੋਂ ਮੈਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਦੀ ਤੀਜੀ ਵਾਰ ਜਿਹੜਾ ਆਪਣਾ ਇਹ ਕਾਰਜਕਾਲ ਜਿਹੜਾ ਤੀਜੀ ਵਾਰ ਦਾ ਦੇਸ਼ ਦੇ ਪ੍ਰਧਾਨ ਮੰਤਰੀ ਬਣ ਜਾ ਰਹੇ ਨੇ ਔਰ ਮੈਂ ਬਰਦਾਸਪੁਰ ਵੱਲੋਂ ਸੂਚੇ ਬਰਦਾਸਪੁਰ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਔਰ ਪਰਮਾਤਮਾ ਦੇ ਅਰਦਾਸ ਵੀ ਕਰਦੇ ਆ ਕਿ ਜਿਹੜਾ ਤੀਜੀ ਵਾਰ ਦੀ ਟਰਮ ਆ ਉਹਦੇ ਵਿੱਚ ਉਹਨਾਂ ਨੂੰ ਪਰਮਾਤਮਾ ਗੱਲ ਬਖਸ਼ਣ ਔਰ ਚੜ੍ਹਦੀ ਕਲਾ ਵਾਲੇ ਉਹਨਾਂ ਕੋਲੇ ਫੈਸਲੇ ਹੋਣ ਔਰ ਉਮੀਦ ਆ ਆਸ ਆ ਕਿ ਸਾਡਾ ਦੇਸ਼ ਜਿਹੜਾ ਤਰੱਕੀ ਦੀ ਰਾਹ ਤੇ ਹੋਰ ਇਸ ਵਾਰ ਜਿਹੜੀ ਤੀਜੀ ਟਰਮ ਦੇ ਵਿੱਚ ਹੋਰ ਅੱਗੇ ਵਧੇਗਾ। ਸੋ ਇਹਦੇ ਨਾਲ ਨਾਲ ਮੈਂ ਪੂਰੇ ਦੇਸ਼ ਦੇ ਦੇਸ਼ ਦੇ ਵਿੱਚ ਬੈਠੀ ਸਾਰੀਆਂ ਸੰਗਠਨਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ। ਪ੍ਰਧਾਨ ਮੰਤਰੀ ਨਾਲ ਸਾਲ ਹੋਰ ਮਿਲਣ ਜਾ ਰਹੇ ਨੇ। ਕੀ ਕੋਈ ਉਮੀਦਾਂ ਹੈਗੇ ਨੇ ਉਹਨਾਂ ਦੇ ਕੋਲ ਕੀ ਕੁਝ ਕਰਨਾ ਚਾਹੀਦਾ ਆਪਣੇ ਜਿਹੜੇ ਪੰਜਾਬ ਦੇ ਦੇਖਦੇ ਦੇਖੋ ਜਿਹੜਾ 10 ਸਾਲ ਦਾ ਸੀਟਮ ਹੋਰ ਪਿਛਲਾ ਨਿਕਲਿਆ ਉਹ ਉਮੀਦ ਹੈ ਕਿ ਜਿਹੜੇ ਵੈਦਕਾਲੇ ਸਮੇਂ ਦੇ ਜਿਹੜੇ ਕੁਟਵੇਂ ਦੇ ਕੰਮ ਲੈ ਜਿਹੜੇ ਸਾਡੇ ਦੇਸ਼ ਦੇ ਲੋਕਾਂ ਨੂੰ ਆਸਿਆ ਉਹ ਜਿਹੜੇ ਕੰਮਾਂ ਦੇ ਉੱਤੇ ਵੀ ਇਸ ਵਾਰ ਜਿਹੜਾ ਪੂਰਨ ਵਿਸ਼ਵਾਸ ਹੈ ਕਿ ਇਹ ਜਿਹੜੇ ਕੰਮ ਵੀ ਇਸ ਵਾਰ ਜਿਹੜੀ ਤੀਜੀ ਤਰਮ ਦੇ ਵਿੱਚ ਹੋਣਗੇ ਸੋ ਅੱਜ ਪਰਮਾਤਮਾ ਨੇ ಅಪਾਰ ਕਿਰਪਾ ਕੀਤੀ ਆ ਔਰ ਸਰਕਾਰ ਜਿਹੜੀ ਆ ਐਨਡੀਆ ਦੀ ਸਰਕਾਰ ਬਣੀ ਆ ਸੋ ਇਹਦੇ ਲਈ ਅਸੀਂ ਸਾਰੇ ਹੀ ਦੇਸ਼ ਦਾ ਆਪਣੇ ਵੋਟਰ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ ਜਿਨ੍ਹਾਂ ਨੇ ਬੜੇ ਵੱਡੀ ਲੀਡ ਦੇ ਨਾਲ ਅੱਜ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਪਰਸੈਂਟੇਜ ਵੱਧ ਕੇ ਸਾਡੀ ਬਹੁਤ ਉੱਪਰ ਕੇ ਆਈ ਆ ਸੋ ਅਸੀਂ ਪੰਜਾਬ ਦੇ ਨਾਲ-ਨਾਲ ਪੂਰੇ ਦੇਸ਼ ਦੇ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਬਹੁਤ ਅੱਛਾ ਲੱਗੇਗਾ ਤਾਂ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਤੀਸਰੀ ਵਾਰ ਬਣੇ ਨੇ ਉਹਨਾਂ ਨੂੰ ਲੱਖ-ਲੱਖ ਵਧਾਈਆਂ ਸਾਰੇ ਪਰਵਾਰਾਂ ਨੂੰ ਲੱਖ-ਲੱਖ ਵਧਾਈਆਂ ਸਾਡੇ ਬੀਜੇਪੀ ਵਾਲੇ ਨੂੰ ਲੱਖ-ਲੱਖ ਵਧਾਈਆਂ ਅਸੀਂ ਉਮੀਦਾਂ ਹੀ ਰੱਖਨੇ ਜਿਦਾ ਅੱਗੇ ਮੋਦੀ ਜੀ ਨੇ ਸਾਨੂੰ 5 ਸਾਲ ਪਾਸ ਖੁਸ਼ੀ ਰੱਖਿਆ ਖੁਸ਼ਹਾਲ ਪਰਿਵਾਰਕ ਆ ਉਥਰ ਨਹੀਂ ਦੁਬਾਰਾ ਸਾਨੂੰ ਕਿਸ਼ਾ ਪਰਵਾਰ ਰੱਖਣਗੇ ਸਾਨੂੰ ਮੋਦੀ ਜੀ ਸਵਾਹ ਹੋਰ ਕੁਝ ਨਹੀਂ ਜਾਏਗਾ ਬਸ ਸਾਨੂੰ ਮੋਦੀ ਜਾਈਏ